ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਨੇ ਅਪੀਲ ਕੀਤੀ ਕਿ ਦੋਵੇਂ ਧੜੇ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਣੇ ਹੋਏ ਨੇ, ਇਸ ਵੇਲੇ ਵੱਖ-ਵੱਖ ਇਕੱਠੇ ਹੋ ਜਾਣ ਤਾਂ ਕਿ ਸਿੱਖ ਕੌਮ ਮਜ਼ਬੂਤ ਹੋ ਸਕੇ। ਦੱਸ ਦਈਏ ਕਿ ਜਗਦੀਸ਼ ਸਿੰਘ ਝੀਂਡਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਨਾਂ ਇੱਕ ਮੰਗ ਪੱਤਰ ਦੇ ਕੇ ਅਪੀਲ ਕੀਤੀ ਹੈ ਕਿ ਸਿੱਖ ਕੌਮ ਦੇ ਬਿਹਤਰ ਭਵਿੱਖ ਵਾਸਤੇ ਸਾਰੇ ਅਕਾਲੀ ਧੜਿਆਂ ਨੂੰ ਇੱਕ ਝੰਡੇ ਹੇਠ ਤੇ ਇੱਕ ਪਾਰਟੀ ਹੇਠ ਇਕਜੁੱਟ ਕਰਨ ਲਈ ਲੋੜੀਂਦੇ ਕਦਮ ਚੁੱਕੇ ਜਾਣ। ਇਸ ਸਬੰਧ 'ਚ ਜਗਦੀਸ਼ ਝੀਂਡਾ ਨੇ ਇੱਕ ਪੱਤਰ ਅਕਾਲ ਤਖਤ ਸਕੱਤਰੇਤ ਵਿਖੇ ਸੌਂਪਿਆ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਧੜੇ ਹੋਣ ਕਾਰਨ ਸਿੱਖ ਕੌਮ ਦਾ ਭਾਰੀ ਨੁਕਸਾਨ ਹੋ ਰਿਹਾ ਹੈ ਤੇ ਸਿੱਖ ਕੌਮ ਕਮਜ਼ੋਰ ਹੋ ਰਹੀ ਹੈ। ਸਿੱਖ ਹੋਣ ਦੇ ਨਾਤੇ ਉਹਨਾਂ ਅਪੀਲ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਜ਼ਰੂਰੀ ਕਦਮ ਚੁੱਕੇ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਮੈਂ ਮੁੱਖ ਸੇਵਾਦਾਰ ਅੱਜ ਵਿਸ਼ੇਸ਼ ਤੌਰ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦਾ ਹਰਿਮੰਦਰ ਸਾਹਿਬ ਵਿੱਚ ਨਤਮਸਤਕ ਹੋਣ ਦਾ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਸਿੰਘ ਸਾਹਿਬ ਨੂੰ ਕੁਝ ਬੇਨਤੀ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਸਭ ਤੋਂ ਵੱਡੀ ਬੇਨਤੀ ਇਹ ਹੈ ਕਿ ਜੋ ਹਾਲ ਸ਼੍ਰੋਮਣੀ ਅਕਾਲੀ ਦਲ ਦਾ, ਜਿਹਦਾ ਜਨਮ ਉੱਨੀ ਸੌ ਵੀਹ ਵਿੱਚ ਹੋਇਆ, ਅੱਜ ਸਿੱਖ ਪੰਥ, ਪਤਾ ਨਹੀਂ ਪੰਜਾਬ ਦੇ ਰਾਜਨੀਤਿਕ ਲੋਕਾਂ ਨੂੰ ਕੋਈ ਚਿੰਤਾ ਹੈ ਜਾਂ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ ਦੀ, ਪਰ ਸਾਰੀ ਦੁਨੀਆ ਭਰ ਦੇ ਵਾਸਤੇ ਇਸ ਲੋਕਾਂ ਨੂੰ, ਸਿੱਖਾਂ ਨੂੰ ਬੜੀ ਚਿੰਤਾ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਜਿਹਦੀ ਉੱਨੀ ਸੌ ਵੀਹ ਵਿੱਚ ਸਥਾਪਨਾ ਹੋਈ ਤੇ ਮਾਸਟਰ ਤਾਰਾ ਸਿੰਘ ਉੱਨੀ ਸੌ ਇੱਕੀ ਵਿੱਚ ਉਹਨਾਂ ਨੂੰ ਰਿਲੀਜ਼ ਕੀਤਾ, ਨੀਂਹ ਰੱਖੀ ਗਈ ਉੱਨੀ ਸੌ ਇੱਕੀ ਦੇ ਵਿੱਚ, ਤੇ ਜਦੋਂ ਉੱਨੀ ਸੌ ਛੱਤੀ ਪੈਂਤੀ ਵਿੱਚ ਇਲੈਕਸ਼ਨ ਹੋਇਆ ਤੇ ਮੁਸਲਿਮ ਲੀਗ ਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰੀ ਇਲੈਕਸ਼ਨ 'ਚ ਉਤਰਿਆ, ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਇਕੱਠਾ ਦੇਸ਼ ਸੀ। ਉਸ ਵਕਤ ਪੰਜਾਬ ਦੇ ਵਿੱਚੋਂ ਦਸ ਸੀਟਾਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀ ਨਵੀਂ ਪਾਰਟੀ ਹੁੰਦਿਆਂ ਬਹੁਤ ਵੱਡਾ ਮਾਰਕਾ ਮਾਰਿਆ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਚਾਰ ਵਾਰ ਤੋਂ ਵੱਧ ਰਾਜ ਸੱਤਾ 'ਚ ਰਹੇ, ਪਰ ਅੱਜ ਹਾਲਾਤ ਜੋ ਬਣ ਗਏ ਨੇ, ਇੱਕ ਨਵੀਂ ਨਵੀਂ ਬਣੀ ਪਾਰਟੀ, ਇੱਕ ਖੇਤਰੀ ਪਾਰਟੀ ਅੱਜ ਪੰਜਾਬ ਵਿੱਚ ਰਾਜ ਕਰ ਰਹੀ ਹੈ ਤੇ ਉਹ ਵੀ ਬੜੀ ਵੱਡੀ ਜਿੱਤ ਪ੍ਰਾਪਤ ਕਰਕੇ। ਚਿੰਤਾ ਦਾ ਵਿਸ਼ਾ ਹੈ ਸਿੱਖ ਕੌਮ ਨੂੰ ਸੋਚਣ ਦਾ, ਖਾਲਸਾ ਪੰਥ ਨੂੰ ਸੋਚਣ ਦਾ। ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੋਵੇ, ਜਿਹੜੀ ਸਿੱਖਾਂ ਦੀ ਰਹਿਨੁਮਾਈ ਰਾਜਨੀਤਿਕ ਪਾਰਟੀ ਹੋਵੇ, ਜਿਹੜੀ ਚਾਰ ਪੰਜ ਵਾਰੀ ਮੁੱਖ ਮੰਤਰੀ ਦਾ ਰਾਜ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਦੀ ਹਾਲਾਤ ਇਹ ਹੋ ਜਾਏ ਕਿ ਇੱਕ ਜਾਂ ਦੋ ਜਾਂ ਤਿੰਨ ਆਪਣੇ ਐਮਐਲਏ ਜਿਤਾ ਸਕੇ ਇੱਕ ਸੌ ਸਤਾਰਾਂ ਵਾਲਿਆਂ ਚੋਂ। ਪਤਾ ਨਹੀਂ ਪੰਜਾਬ ਦੇ ਲੀਡਰ ਇਹ ਗੱਲ ਸੋਚਦੇ ਨੇ ਕਿ ਨਹੀਂ ਸੋਚਦੇ, ਪਰ ਬਾਹਰ ਬੈਠੇ ਸਾਰੇ ਹਿੰਦੁਸਤਾਨ, ਪੰਜਾਬ ਨੂੰ ਛੱਡ ਕੇ ਸਾਰੇ ਸਿੱਖ ਬਹੁਤ ਚਿੰਤਿਤ ਨੇ। ਅਸੀਂ ਜਿੱਥੇ ਮਾਂ ਬੋਲੀ ਪੰਜਾਬੀ ਦੀ ਗੱਲ ਕਰਦੇ ਹਾਂ ਕਿ ਸਾਡੇ ਨੈਸ਼ਨਲ ਦੀ ਭਾਸ਼ਾ ਪੰਜਾਬੀ ਮਾਂ ਬੋਲੀ ਹੋਣੀ ਚਾਹੀਦੀ ਹੈ, ਸਾਡੀ ਇੰਟਰਨੈਸ਼ਨਲ ਭਾਸ਼ਾ ਪੰਜਾਬੀ ਹੋਣੀ ਚਾਹੀਦੀ ਹੈ, ਪਰ ਜਿਹੜੀ ਸਾਡੀ ਪੰਜਾਬੀ ਪਾਰਟੀ ਹੈ, ਜਿਹਦਾ ਸ਼੍ਰੋਮਣੀ ਅਕਾਲੀ ਦਲ ਨਾਂ ਹੈ, ਤੇ ਉਹਦੇ ਅੱਜ ਇਹ ਹਾਲਾਤ ਹੋ ਗਏ ਕਿ ਉਹਨਾਂ ਨੂੰ ਆਪੋਜੀਸ਼ਨ ਵਿੱਚ ਵੀ ਜਗ੍ਹਾ ਨਹੀਂ ਮਿਲ ਰਹੀ ਵਿਧਾਨ ਸਭਾ 'ਚ ਬਹਿਸ ਕਰਨ ਵਾਸਤੇ। ਇਸ ਤੋਂ ਮੈਂ ਸਮਝਦਾ ਹਾਂ ਮੰਦਭਾਗੇ ਦਿਨ ਸਿੱਖ ਕੌਮ ਵਾਸਤੇ ਨਹੀਂ ਹੋ ਸਕਦੇ। ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਡਲੇ ਮਲੇ ਹੈ। ਸਾਡੇ ਛੇਵੇਂ ਪਾਤਸ਼ਾਹ ਨੇ ਰਾਜ ਨੂੰ ਬਹੁਤ ਵੱਡਾ ਰੁਤਬਾ ਦਿੱਤਾ ਹੈ ਧਰਮ ਚਲਾਉਣ ਵਾਸਤੇ, ਤੇ ਹਮੇਸ਼ਾ ਭਾਵੇਂ ਔਰੰਗਜ਼ੇਬ ਰਿਹਾ ਹੋਵੇ, ਭਾਵੇਂ ਜਿੱਡੇ ਮਰਜ਼ੀ ਜ਼ਾਲਮ ਰਹੇ ਹੋਣ, ਹਮੇਸ਼ਾ ਧਰਮ ਦੀ ਰਾਖੀ ਰਾਜ ਕਰਦੇ ਹੁੰਦੇ। ਜੇ ਰਾਜ ਨਹੀਂ ਤੇ ਧਰਮ ਦੀ ਰੱਖਿਆ ਨਹੀਂ ਹੋ ਸਕਦੀ।